ਚੁਗਾਵਾਂ ਸਾਹਿਬ, ਅਗਲੀ ਖਬਰ ਦੇ ਵੱਲ ਵਧੀਏ ਤਾਂ ਅਗਲੀ ਖਬਰ ਬਹੁਤ ਹੀ ਧਿਆਨ ਮੰਗਦੀ ਹੈ, ਕਿਉਂਕਿ ਵਿਦੇਸ਼ਾਂ ਦੇ ਵਿੱਚ ਕੀਤੀ ਹੋਈ ਇੱਕ ਨਿੱਕੀ ਜਿਹੀ ਗਲਤੀ ਕਿਸ ਤਰੀਕੇ ਦੇ ਨਾਲ ਭਾਰੀ ਪੈਂਦੀ ਹੈਗੀ ਹੈ, ਉਹ ਇਸ ਖਬਰ ਦੇ ਵਿੱਚ ਆਪਣੇ ਦਰਸ਼ਕਾਂ ਦੇ ਨਾਲ ਸਾਂਝ ਪਾਵਾਂਗੇ। ਇੱਕ ਮੁੰਡਾ ਸੀਗਾ, ਠੱਗੀਆਂ ਕਰਦਾ ਸੀਗਾ, ਪੈਸੇ ਹੜੱਪਣ ਦੀ ਕੋਸ਼ਿਸ਼ ਕਰਦਾ ਸੀਗਾ, ਬਜ਼ੁਰਗਾਂ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਹੁਣ ਕਿਹਾ ਜਾ ਰਿਹਾ ਕਿ ਇਸ ਭਾਰਤੀ ਨੌਜਵਾਨ ਨੂੰ 18 ਸਾਲਾਂ ਦੀ ਕੈਦ ਸੁਣਾ ਦਿੱਤੀ ਗਈ ਹੈ, ਜੇਲ੍ਹ ਭੇਜ ਦਿੱਤਾ ਗਿਆ ਹੈ। ਚੁਗਾਵਾਂ ਸਾਹਿਬ, ਦਿਓ ਸਾਡੇ ਦਰਸ਼ਕਾਂ ਨੂੰ ਜਾਣਕਾਰੀ, ਕੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਜੀ?
ਬਿਲਕੁਲ ਚੰਦ ਸਾਹਿਬ, ਇਹ ਖਬਰ ਅਮਰੀਕਾ ਦੇ ਸੂਬੇ ਫਲੋਰੀਡਾ ਤੋਂ ਆ ਰਹੀ ਹੈਗੀ ਆ। ਆਪਾਂ ਕਾਫੀ ਦਿਨ ਪਹਿਲਾਂ ਇੱਕ ਖਬਰ ਕੀਤੀ ਸੀਗੀ ਕਿ ਇੱਕ ਭਾਰਤੀ ਮੂਲ ਦਾ ਨੌਜਵਾਨ ਜੋ ਕਿ ਤਕਰੀਬਨ 23 ਸਾਲ ਦੀ ਉਮਰ ਹੈਗੀ ਆ, ਤੇ ਇਸ ਨੌਜਵਾਨ ਨੇ ਜੋ ਕਿ ਸਟੱਡੀ ਵੀਜ਼ੇ ਤੇ ਅਮਰੀਕਾ ਵਿੱਚ ਆਇਆ ਸੀਗਾ, ਸਾਊਥ ਅਮਰੀਕਾ, ਸਾਊਥ ਇੰਡੀਆ ਦਾ ਹੈਗਾ, ਤੇ ਚੰਦ ਸਾਹਿਬ ਇਹਨੇ ਵਿਲੱਖਣ ਤਰ੍ਹਾਂ ਦੀ ਠੱਗੀ ਮਾਰੀ ਸੀ ਕਿਸੇ ਬਜ਼ੁਰਗ ਦੇ ਨਾਲ। ਖਾਸ ਕਰਕੇ ਬਜ਼ੁਰਗਾਂ ਨੂੰ ਇਹ ਠੱਗਦਾ ਸੀਗਾ। ਇਹਨੇ ਇੱਕ ਗਰੋਹ ਬਣਾ ਰੱਖਿਆ ਸੀਗਾ ਤੇ ਇਹ ਠੱਗਾਂ ਦਾ ਗਰੋਹ ਜਿਹੜਾ ਸੀਗਾ ਬਜ਼ੁਰਗਾਂ ਨੂੰ, ਮਾਫ ਕਰਨਾ, ਸੇਵਾ ਮੁਕਤੀ ਮੌਕੇ ਮਿਲੀ ਰਕਮ ਜਿਹੜੀ ਹੁੰਦੀ ਸੀਗੀ, ਜਦੋਂ ਕੋਈ ਬੰਦਾ ਰਿਟਾਇਰ ਹੁੰਦਾ ਸੀਗਾ, ਉਹਨੂੰ ਗੋਲਡ ਵਿੱਚ ਤਬਦੀਲ ਕਰਾਉਣ ਜਾਂ ਨਗਦੀ ਰਕਮ ਨਿਵੇਸ਼ ਕਰਨ ਤੇ ਮੋਟੇ ਵਿਆਜ ਦਾ ਲਾਲਚ ਦਿੰਦਾ ਸੀਗਾ। ਫਿਰ ਇਹ ਜਿਹੜਾ ਸ਼ੈਲੇਜ ਹੈਗਾ, ਇਹ ਬਜ਼ੁਰਗਾਂ ਦੇ ਘਰ ਜਾ ਕੇ ਉਹ ਜਿਹੜੀ ਨਗਦ ਰਾਸ਼ੀ ਸੀਗੀ ਉਹ ਆਪ ਹਾਸਲ ਕਰਦਾ ਸੀ। ਇਹ ਕਹਿੰਦਾ ਸੀਗਾ ਕਿ ਨਾ ਤਾਂ ਮੈਂ ਬੈਂਕ ਵਿੱਚ ਇਹ ਪੈਸੇ ਪਾਉਣੇ ਆ, ਨਾ ਹੀ ਤੁਸੀਂ ਕਿਸੇ ਦੇ ਰਾਹੀਂ ਇਹ ਪੇ ਕਰਨੇ, ਮੈਂ ਖੁਦ ਤੁਹਾਡੇ ਕੋਲ ਪੈਸੇ ਲੈਣ ਆਉਂਗਾ। ਫਿਰ ਇਹ ਗਰੋਹ ਜਿਹੜਾ ਆ ਪ੍ਰਮੁੱਖ ਮੈਂਬਰਾਂ ਤੱਕ ਪਹੁੰਚਦਾ ਸੀਗਾ। ਇਹ 23 ਸਾਲਾਂ ਦਾ ਸ਼ੈਲੇਜ ਜਿਹੜਾ ਇਹ ਬਜ਼ੁਰਗਾਂ ਤੋਂ ਲੱਖਾਂ ਡਾਲਰ ਠੱਗ ਲਿਆ। ਇੱਕ ਬਜ਼ੁਰਗ ਨੂੰ ਸ਼ੱਕ ਪੈਣ ਮਗਰੋਂ ਮਾਮਲੇ ਦੀ ਪੜਤਾਲ ਆਰੰਭ ਹੋ ਗਈ ਅਤੇ ਅੰਡਰਕਵਰ ਅਫਸਰਾਂ ਨੇ ਸ਼ੈਲੇਜ ਨੂੰ ਰੰਗੇ ਹੱਥੀਂ ਇੱਕ ਬਜ਼ੁਰਗ ਦੇ ਘਰੋਂ ਗ੍ਰਿਫਤਾਰ ਕਰ ਲਿਆ। ਸ਼ੈਲੇਜ ਜਿਹੜਾ ਉਹ ਮੋਬਾਈਲ ਫੋਨ ਰਾਹੀਂ ਜਾਂਚਕਰਤਾਵਾਂ ਨੂੰ ਸਭ ਕੁਝ ਪਤਾ ਜਿਹੜਾ ਸੀਗਾ ਉਹ ਲੱਗ ਗਿਆ। ਉਸ ਨੇ ਬਜ਼ੁਰਗਾਂ ਤੋਂ ਨਗਦ ਰਕਮ ਜਾਂ ਸੋਨਾ ਹਾਸਲ ਕਰਨ ਲਈ ਘੱਟੋ ਘੱਟ 33 ਗੇੜੇ ਲਾਏ। ਆਮ ਤੌਰ ਤੇ ਉਹ ਫਲੋਰੀਡਾ ਵਿੱਚ ਹੀ ਸਰਗਰਮ ਰਹਿੰਦਾ, ਪਰ ਕਈ ਮੌਕਿਆਂ ਤੇ Pennsylvania, Virginia, New Jersey, New York ਤੇ ਇਧਰ ਈਸਟ ਵਾਲੇ ਪਾਸੇ ਗੇੜੇ ਜਿਹੜੇ ਉਹ ਲਾਉਂਦਾ ਰਹਿੰਦਾ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਠੱਗਾਂ ਦੇ ਗਰੋਹ ਨੇ ਬਜ਼ੁਰਗਾਂ ਨੂੰ 10 ਮਿਲੀਅਨ ਡਾਲਰ ਦਾ ਜਿਹੜਾ ਉਹ ਚੂਨਾ ਲਾਇਆ, ਜਿਸ ਵਿੱਚੋਂ 6.6 ਮਿਲੀਅਨ ਡਾਲਰ ਦੀ ਰਕਮ ਜਾਂ ਸੋਨਾ ਜਿਹੜਾ ਉਹ ਸ਼ੈਲੇਜ ਨੇ ਇਹ ਆਪ ਖੁਦ ਲੈ ਕੇ ਆਇਆ। ਹੁਣ ਇਸ ਨੂੰ ਸਜ਼ਾ ਜਿਹੜੀ ਸੁਣਾਈ ਗਈ ਹੈ, ਉਹ ਸਜ਼ਾ ਸੁਣਾਈ ਗਈ ਹੈ ਜੀ ਇਹਨੂੰ ਤਕਰੀਬਨ 18 ਸਾਲ ਦੀ। ਹੁਣ ਇਹ 18 ਸਾਲ ਦੀ ਜਿਹੜੀ ਇਹ ਕੈਦ ਹੈ, ਇਹ ਭੁਗਤੂਗਾ, ਕਿਉਂਕਿ ਇਹ ਤੇ ਕੇਸ ਚੱਲਦਾ ਪਿਆ ਸੀਗਾ। ਪਹਿਲਾਂ ਇਹ ਕਿਆਸ ਅਰਾਈਆਂ ਲਾਈਆਂ ਜਾ ਰਹੀਆਂ ਸੀ ਕਿ ਸ਼ਾਇਦ ਇਹਦੇ ਜਿਹੜੇ ਪ੍ਰੂਫ ਹੈ ਉਹ ਨਾ ਮਿਲਣ, ਪਰ ਜਿਹੜੇ FBI ਵਾਲੇ ਆ ਉਹਨਾਂ ਨੇ ਬਹੁਤ ਵੱਡੇ ਪੱਧਰ ਤੇ ਕਹਿ ਲਓ ਕਿ ਇਹਦੇ ਪਿੱਛੇ ਹੱਥ ਧੋ ਕੇ ਪਏ ਹੋਏ ਸੀਗੇ, ਕਿਉਂਕਿ ਇਹ ਇੱਕ ਇਹੋ ਜਿਹਾ ਗਰੋਹ ਸੀਗਾ ਕਿ ਜਿਹਦਾ ਪਤਾ ਹੀ ਨਹੀਂ ਲੱਗਦਾ ਸੀਗਾ ਵੀ ਇਹ ਕਰ ਕੀ ਰਹੇ ਆ। ਕਈ ਲੋਕ ਵਿਚਾਰੇ ਜਿਹੜੇ ਸੀਗੇ ਉਹ ਡਰਦੇ ਮਾਰੇ ਨਹੀਂ ਦੱਸਦੇ ਸੀਗੇ, ਪਰ ਹੁਣ ਜਦੋਂ ਫਿਰ ਇਹਨਾਂ ਨੂੰ ਟਰੈਪ ਲਾ ਕੇ ਫੜ ਲਿਆ ਗਿਆ ਤੇ ਹੁਣ ਇਹ ਸਜ਼ਾ ਜਿਹੜੀ ਹੈ ਉਹ ਇਹਨੂੰ ਹੋਈ ਹੈ। ਤੇ ਨਾਲ ਦੀ ਨਾਲ ਜਿਹੜੇ ਉਸਨੇ ਦੋ ਬਜ਼ੁਰਗਾਂ ਕੋਲੋਂ 13,60,000 ਡਾਲਰ ਦੀ ਰਕਮ ਹਾਸਲ ਕਰਨ ਦਾ ਯਤਨ ਕੀਤਾ, ਪਰ ਉਹਦੇ ਵਿੱਚ ਅਸਫਲ ਰਿਹਾ ਸੀਗਾ। ਤੇ ਸਥਾਨਕ ਫੈਡਰਲ ਅਧਿਕਾਰੀਆਂ ਦਾ ਕਹਿਣਾ ਹੈ ਕਿ ਫਲੋਰੀਡਾ ਦੇ ਵਿੱਚ ਸੇਵਾ ਮੁਕਤ ਲੋਕਾਂ ਦੀ ਗਿਣਤੀ ਜਿਹੜੀ ਆ ਉਹ ਵੱਡੀ ਹੈ। ਉੱਥੇ ਜ਼ਿਆਦਾ ਲੋਕ ਜਿਹੜੇ ਆ ਰਿਟਾਇਰੀ ਲੋਕ ਰਹਿੰਦੇ ਆ ਤੇ ਉੱਥੇ ਠੱਗਾਂ ਦੀ ਮੌਜੂਦਗੀ ਵੀ ਜ਼ਿਆਦਾ ਆ, ਤਾਂ ਹੀ ਇਹ ਜ਼ਿਆਦਾ ਜਿਹੜੇ ਇਹੋ ਜਿਹੇ ਠੱਗ ਲੋਕ ਹੈ ਫਲੋਰੀਡਾ ਸੂਬੇ ਵੱਲ ਨੂੰ ਜ਼ਿਆਦਾ ਦੌੜਦੇ ਆ, ਕਿਉਂਕਿ ਉਧਰ ਜਿਹੜੇ ਆ ਰਿਟਾਇਰੀ ਲੋਕ ਜ਼ਿਆਦਾ ਜਾਂਦੇ ਆ। ਇਸ ਮਾਮਲੇ ਦੀ ਪੜਤਾਲ ਵਿੱਚ ਗੇਨਜ਼ਵਿਲ ਪੁਲਿਸ ਵੱਲੋਂ FBI ਅਤੇ IRS ਦੇ ਕ੍ਰਿਮੀਨਲ ਇਨਵੈਸਟੀਗੇਸ਼ਨ ਬਿਊਰੋ ਦੇ ਅਫਸਰ ਸ਼ਾਮਲ ਰਹੇ। ਹੁਣ ਇਹ ਸ਼ੈਲੇਜ ਨੂੰ ਸਜ਼ਾ ਸੁਣਾਏ ਜਾਣ ਮਗਰੋਂ ਜਾਂਚਕਰਤਾਵਾਂ ਨੇ ਕਿਹਾ ਹੈ ਕਿ ਮਸਲਾ ਇੱਥੇ ਖਤਮ ਨਹੀਂ ਹੋ ਜਾਂਦਾ, ਕਿਉਂਕਿ ਹਾਲੇ ਵੀ ਕਈ ਠੱਗ ਜਿਹੜੇ ਆ ਉਹ ਵੱਖ-ਵੱਖ ਤਰੀਕਿਆਂ ਨਾਲ ਬਜ਼ੁਰਗਾਂ ਨੂੰ ਠੱਗਣ ਦੇ ਯਤਨ ਕਰ ਰਹੇ ਹਨ। ਦੱਸ ਦਈਏ ਕਿ ਸ਼ੈਲੇਜ ਦੀ ਸਜ਼ਾ ਮੁਕੰਮਲ ਹੋਣ ਤੋਂ ਮਗਰੋਂ ਉਸ ਨੂੰ ਡਿਪੋਰਟ ਕੀਤਾ ਜਾਵੇਗਾ। 23 ਸਾਲ ਇਹਦੀ ਉਮਰ ਹੈ, 18 ਸਾਲ ਦੀ ਇਸ ਨੂੰ ਕੈਦ ਸੁਣਾਈ ਗਈ ਹੈ। 41 ਸਾਲ ਦਾ ਹੋ ਜਾਊਗਾ ਝੰਡ ਸਾਹਿਬ ਜਦੋਂ ਇਹਨੂੰ ਹੁਣ ਡਿਪੋਰਟ ਕੀਤਾ ਜਾਊਗਾ। ਆ ਮੈਨੂੰ ਦੱਸ ਦਿਓ ਕਿ ਮੈਂ 41 ਸਾਲ ਸਹੀ ਕਿਹਾ, ਕਿਤੇ ਮੈਂ ਰਾਜੇ ਵੜਿੰਗ ਵਾਂਗੂ ਗਲਤ ਤਾਂ ਨਹੀਂ ਬੋਲਤਾ?
ਚੰਗਾਵਾਂ ਸਾਹਿਬ, ਦੇਖੋ ਇਹ ਤੁਸੀਂ ਤਾਂ ਠੀਕ ਕਿਹਾ। ਇੱਕ ਚੀਜ਼ ਹੈ ਇਹਦੇ ਵਿੱਚ, ਜਿਸ ਤਰੀਕੇ ਨਾਲ ਖਬਰ ਨਿਕਲ ਕੇ ਸਾਹਮਣੇ ਆਈ, ਇੱਕ ਤਾਂ ਸਾਡੇ ਦਰਸ਼ਕਾਂ ਨਾਲ ਇਹ ਸਾਂਝ ਪਾ ਲਿਓ ਕਿ ਭਾਰਤ ਤੋਂ ਕਿਹੜੇ ਏਰੀਆ ਦਾ ਹੈਗਾ, ਕਿਹੜੇ ਸੂਬੇ ਦਾ ਹੈਗਾ, ਤੇ ਦੂਜਾ ਸਾਡੇ ਨੌਜਵਾਨਾਂ ਨੂੰ ਦੇਖੋ ਸਿੱਖਣ ਦੀ ਲੋੜ ਹੈ। ਜੇਕਰ ਠੱਗੀ ਦੇ ਮਾਮਲੇ ਦੇ ਵਿੱਚ 18 ਸਾਲਾਂ ਦੀ ਕੈਦ ਹੋ ਰਹੀ ਹੈ ਤੇ ਮਤਲਬ ਇਹਦਾ ਸਾਫ਼ ਹੈਗਾ ਕਿ ਜੇਕਰ ਤੁਸੀਂ ਵਿਦੇਸ਼ਾਂ ਦੇ ਵਿੱਚ ਕੋਈ ਗਲਤੀ ਕਰਦੇ ਆ, ਸਾਡੇ ਨੌਜਵਾਨਾਂ ਨੂੰ ਇਸ ਤੋਂ ਸਬਕ ਲੈਣ ਦੀ ਲੋੜ ਹੈਗੀ ਹੈ, ਤਾਂ ਬਹੁਤ ਵੱਡੀ ਤੁਹਾਨੂੰ ਸਜ਼ਾ ਇੱਥੇ ਹੋ ਸਕਦੀ ਹੈ। ਇਸ ਕਰਕੇ ਭਾਈ ਜੀ ਆਪਣਾ ਕੰਮ ਠੀਕ ਢੰਗ ਨਾਲ ਕਰੋ, ਕੰਮ ਕਾਰ ਸਹੀ ਤਰੀਕੇ ਨਾਲ ਕਰੋ, ਰੂਲ ਐਂਡ ਰੈਗੂਲੇਸ਼ਨ ਫੋਲੋ ਕਰੋ, ਕੋਈ ਵੀ ਕ੍ਰਾਈਮ ਦੀ ਐਕਟੀਵਿਟੀ ਦੇ ਵਿੱਚ ਹਿੱਸਾ ਨਾ ਲਓ, ਨਹੀਂ ਤੇ ਲੰਬੇ ਸਮੇਂ ਦੇ ਲਈ ਤੁਸੀਂ ਟੰਗੇ ਜਾ ਸਕਦੇ ਆ।
ਹਾਂ, ਬਿਲਕੁਲ ਬਿਲਕੁਲ ਚੰਦ ਸਾਹਿਬ, ਇਹ ਗੱਲਾਂ ਜਿਹੜੀਆਂ ਹੈਗੀਆਂ ਲੋਕਾਂ ਨੂੰ ਸਮਝ ਲੈਣੀਆਂ ਚਾਹੀਦੀਆਂ ਕਿ ਇਹ ਜਿਹੜੇ ਕੰਮ ਤੁਸੀਂ ਫੜੇ ਹੋਏ ਆ ਨਾ, ਹੁਣ ਜੇ ਚੋਰ ਠੱਗ ਇਹ ਗੱਲ ਸਮਝ ਲੈਣ ਕਿ ਜਿਹੜੇ ਕੰਮ ਇਹਨਾਂ ਨੇ ਪਹਿਲਾਂ ਕੀਤੇ ਆ ਜਾਂ ਕਰ ਰਹੇ ਆ, ਹੁਣ ਇਹਦਾ ਖਮਿਆਜਾ ਜਿਹੜਾ ਬਹੁਤ ਵੱਡਾ ਭੁਗਤਣਾ ਪੈਣਾ, ਕਿਉਂਕਿ ਹੁਣ ਅਮਰੀਕਾ ਦੇ ਹਾਲਾਤ ਉਹ ਨਹੀਂ ਰਹੇ ਕਿ ਅੱਗੇ ਕਦੇ ਕੋਈ ਬੰਦਾ ਫੜਿਆ ਜਾਂਦਾ ਸੀਗਾ, ਕੋਈ ਸਾਲ 6 ਮਹੀਨੇ ਸਜ਼ਾ ਕੱਟ ਕੇ ਜ਼ਮਾਨਤ ਤੇ ਚੱਲ ਕਹਿੰਦੇ ਰਿਹਾ ਹੋ ਗਿਆ, ਰਹਿਣਾ ਤੇ ਇੱਥੇ ਹੀ ਹੈ। ਹੁਣ ਤਾਂ ਝੰਡ ਸਾਹਿਬ ਜਿਹਨੂੰ ਕਹਿੰਦੇ 10 ਦਿਨ ਦੀ ਵੀ ਕੈਦ ਹੋ ਗਈ, ਬਾਅਦ ਚ ਕਹਿੰਦੇ 10 ਦਿਨ ਤੋਂ ਬਾਅਦ ਇਹਨੂੰ ਹੁਣ ਡਿਪੋਰਟ ਕਰੋ। ਤੇ ਬਾਕੀ ਝੰਡ ਸਾਹਿਬ ਮੈਂ ਤਾਂ ਉਦਾਂ ਹੀ ਹਾਸੇ ਮਜ਼ਾਕ ਨਾਲ ਕਹਿ ਦਿੱਤਾ ਸੀਗਾ, ਕਿਉਂਕਿ ਕਈ ਵਾਰੀ ਗਿਣਤੀ 'ਚ ਭੁਲੇਖਾ ਪੈ ਜਾਂਦਾ, 23 ਪਲੱਸ 18 ਮੈਂ ਕਿਹਾ 41 ਬਣਦੇ ਆ, ਪੂਰੇ ਕਰ ਲਈਏ। ਕਈ ਵਾਰੀ ਅੱਜ ਕੱਲ੍ਹ ਪਤਾ ਨਹੀਂ ਲੱਗਦਾ ਗਿਣਤੀ ਗੁਣਤੀ ਦਾ, ਪੁੱਠਾ ਕਿੱਤਾ ਹੋ ਜਾਂਦਾ ਕੁਛ ਨਾ ਕੁਛ।